ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ jagjitsinghdalewal 43 ਦਿਨਾਂ ਤੋਂ ਭੁੱਖ ਹੜਤਾਲ ਤੇ ਹਨ। ਇਸ ਦੌਰਾਨ ਉਹਨਾਂ ਨਾਲ ਕਈ ਆਗੂਆਂ ਦੀ ਮੁਲਾਕਾਤ ਹੋਈ ਹੈ ਅਤੇ ਪਰਿਵਾਰ ਵੀ ਕਈ ਵਾਰ ਮਿਲਦਾ ਰਿਹਾ ਹੈ। ਹਰ ਵਰਗ ਨੇ ਉਹਨਾਂ ਨੂੰ ਮਿਲ ਕੇ ਸਮਰਥਨ ਦਿੱਤਾ ਹੈ, ਪਰ ਹੁਣ ਕਿਸਾਨ ਆਗੂ ਡੱਲੇਵਾਲ ਕਿਸੇ ਨੂੰ ਵੀ ਨਹੀਂ ਮਿਲਣਾ ਚਾਹੁੰਦੇ। ਉਹਨਾਂ ਨੇ ਸੁਨੇਹਾ ਭਿਜਵਾਇਆ ਹੈ ਕਿ ਮੇਰਾ ਪਰਿਵਾਰ ਵੀ ਮੇਰੇ ਕੋਲ ਗੱਲਬਾਤ ਲਈ ਨਾ ਆਵੇ। ਡੱਲੇਵਾਲ ਨੇ ਇਹ ਸੁਨੇਹਾ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਰਾਹੀਂ ਭਿਜਵਾਇਆ ਹੈ। ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਹੀ ਨਾਜ਼ੁਕ ਮੋੜ ਤੇ ਹੈ। ਡਾਕਟਰ ਵੀ ਚਿੰਤਾ ਪ੍ਰਗਟ ਕਰ ਚੁੱਕੇ ਹਨ ਕਿ ਡੱਲੇਵਾਲ ਨੂੰ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਕਿਸਾਨ ਆਗੂ ਕਾਕਾ ਸਿੰਘ ਕੋਟੜਾ ਨੇ ਦੱਸਿਆ ਕਿ ਕਿਸਾਨ ਆਗੂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ। ਹੁਣ ਤੱਕ ਲਗਾਤਾਰ ਡੱਲੇਵਾਲ ਹਰ ਇੱਕ ਨਾਲ ਮੁਲਾਕਾਤ ਕਰਦੇ ਆ ਰਹੇ ਸਨ ਅਤੇ ਬੋਲਚਾਲ ਜਾਰੀ ਸੀ, ਪਰ ਹੁਣ ਡਾਕਟਰਾਂ ਅਨੁਸਾਰ ਬੋਲਚਾਲ ਨੂੰ ਵੀ ਕੰਟਰੋਲ ਕਰਨਾ ਪਵੇਗਾ, ਕਿਉਂਕਿ ਇਸ ਨਾਲ ਵੀ ਕਮਜ਼ੋਰੀ ਆ ਜਾਂਦੀ ਹੈ ਅਤੇ ਡੱਲੇਵਾਲ ਹੋਰ ਵੀ ਬਿਮਾਰ ਹੋ ਜਾਂਦੇ ਹਨ। ਇਸ ਲਈ ਡੱਲੇਵਾਲ ਨੇ ਸੁਨੇਹਾ ਦਿੱਤਾ ਹੈ ਕਿ ਹੁਣ ਅੱਜ ਤੋਂ ਬਾਅਦ ਉਹ ਕਿਸੇ ਨਾਲ ਨਹੀਂ ਮਿਲਣਗੇ, ਇੱਥੋਂ ਤੱਕ ਕਿ ਮੇਰਾ ਪਰਿਵਾਰ ਵੀ ਮੇਰੇ ਨਾਲ ਗੱਲਬਾਤ ਕਰਨ ਲਈ ਮੇਰੇ ਕੋਲ ਨਾ ਆਵੇ। ਕਿਸਾਨ ਆਗੂ ਨੇ ਕਿਹਾ ਕਿ ਖਨੌਰੀ ਬਾਰਡਰ ਤੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਹੁਣ ਤੋਂ ਬਾਅਦ ਕੋਈ ਵੀ ਡੱਲੇਵਾਲ ਨੂੰ ਨਹੀਂ ਮਿਲੇਗਾ, ਕਿਉਂਕਿ ਹੱਥ ਪੈਰ ਹਿਲਾਉਣ ਨਾਲ ਜਾਂ ਥੋੜ੍ਹਾ ਵੀ ਬੋਲਣ ਨਾਲ ਇੱਕਦਮ ਬੀਪੀ ਵੱਧ ਜਾਂ ਘੱਟ ਹੋ ਜਾਂਦਾ ਹੈ। ਇਸ ਲਈ ਮਿਲਣ ਵਾਲਿਆਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ।
ਇੱਕ ਤਾਂ ਮੈਂ ਸਾਰੀ ਸੰਗਤ ਤੋਂ ਮਾਫੀ ਮੰਗ ਲੈਣਾ ਜਿਹੜੀ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਕਹੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ 4 ਜਨਵਰੀ ਨੂੰ ਇੱਥੋਂ ਉੱਠ ਕੇ ਆਪਾਂ ਸਟੇਜ ਤੇ ਗਏ, ਚਲੋ ਮੈਨੂੰ ਲੱਗਿਆ ਵੀ ਮਾੜੀ ਮੋਟੀ ਜਿਹੜਾ ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ, ਮੇਰੇ ਵਾਅਦੇ ਤੇ ਲੋਕ ਆਏ ਆ, ਮੈਂ ਪਹੁੰਚਿਆ, ਪਰ ਮੈਨੂੰ ਤਕਲੀਫ ਬਹੁਤ ਆਈ। ਮੈਂ ਇਸ ਗੱਲ ਤੇ ਡੱਲੇਵਾਲ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਪ੍ਰਧਾਨ ਜੀ, ਜਦੋਂ ਵੀ ਤੁਹਾਨੂੰ ਅਸੀਂ ਮਿਲਦੇ ਹਾਂ ਤੁਸੀਂ ਸਾਨੂੰ ਇਹ ਕਹਿੰਦੇ ਰਹੋ ਵੀ ਮੈਂ ਠੀਕ ਹੈ, ਤੇ ਅੱਜ ਤੁਸੀਂ ਕਹਿ ਰਹੇ ਹੋ ਵੀ 2 ਦਿਨ ਮੇਰੀ ਤਕਲੀਫ ਬਹੁਤ ਜ਼ਿਆਦਾ ਸੀ, ਮੈਂ ਬਹੁਤ ਔਖਾ ਹੋਇਆ। ਤੋ ਹੋ ਸਕਦਾ ਤੁਸੀਂ ਅੱਜ ਵੀ ਔਖੇ ਹੋਵੋ, ਮੈਨੂੰ ਠੀਕ ਕਹਿ ਰਹੇ ਹੋ। ਕਹਿੰਦਾ ਨਹੀਂ ਅੱਜ ਮੈਂ ਠੀਕ ਹੈ, ਪਰ 2 ਦਿਨ ਜਿੰਨੇ ਮੈਂ ਔਖੇ ਹੋਇਆ ਵੀ ਉਹ ਜਿਹੜੀ ਕਮੇਟੀ ਆਈ ਸੀ, ਲਾਜ਼ਮੀ ਸੀ ਕਿ ਜਿਹੜੇ ਕਿਸਾਨਾਂ ਦੇ ਸਵਾਲ ਹੈ ਜਾਂ ਜਿਹੜੇ ਸਰਕਾਰ ਕੋਲੇ ਰੱਖਣਾ ਮੈਂ ਚਾਹੁੰਦਾ ਸੀਗਾ, ਮੈਂ ਉਹਨੇ ਸ਼ਬਦ ਤਾਂ ਨਹੀਂ ਪੂਰੇ ਰੱਖ ਸਕਿਆ, ਪਰ ਮੈਂ ਕੋਸ਼ਿਸ਼ ਕੀਤੀ। ਕੋਸ਼ਿਸ਼ ਦੇ ਬਾਅਦ ਮੈਨੂੰ ਦਿੱਕਤ ਆਈ ਤੋ ਤੁਹਾਡੇ ਸਾਹਮਣੇ ਹੈ ਵੀ ਰਾਤ ਨੂੰ ਮੈਂ ਬਹੁਤ ਪਰੇਸ਼ਾਨ ਰਿਹਾ, ਮੈਂ ਦੱਸਿਆ ਨਹੀਂ। ਤਾਂ ਉਹ ਜਦੋਂ ਵੀ ਕੋਈ ਲੱਤ ਹਿਲਾਉਂਦੇ ਨੇ ਜਾਂ ਬਾਂਹ ਹਿਲਾਉਂਦੇ ਜਾਂ ਪਾਸਾ ਲੈਂਦੇ ਨੇ, ਉਹਨਾਂ ਦੀ ਆਪਦੀ ਤਾਕਤ ਨਹੀਂ ਰਹੀ ਕਿ ਉਹ ਆਪਦੀ ਮਰਜ਼ੀ ਨਾਲ ਪਾਸਾ ਲੈ ਲੈਣ।
ਜਦੋਂ ਵੀ ਸਰੀਰ ਦਾ ਕੋਈ ਅੰਗ ਹਿਲਦਾ ਹੈ ਤਾਂ ਬੀਪੀ ਜਾਂ ਵੱਧ ਜਾਂਦਾ ਜਾਂ ਘਟ ਜਾਂਦਾ। ਤਾਂ ਉਹਨਾਂ ਨੇ ਸਥਿਤੀ ਇਹ ਕਹੀ ਵੀ ਤੁਸੀਂ ਮੇਰੀ ਇੱਕੋ ਹੀ ਬੇਨਤੀ ਮੰਨ ਲਓ ਵੀ ਮਿਲਣ ਵਾਲੀ ਮਨਾ ਕਰ ਦਿਓ, ਕੋਈ ਵੀ ਹੋਵੇ। ਇੱਥੋਂ ਤੱਕ ਵੀ ਕਹਿੰਦਾ ਵੀ ਮੈਂ ਆਪਦੇ ਪਰਿਵਾਰ ਨੂੰ ਵੀ ਕਹਿ ਦਿੰਦਾ, ਆਪਣੀ ਜਥੇਬੰਦੀ ਦੇ ਵੀ ਸਾਰਿਆਂ ਨੂੰ ਰੋਕ। ਥੋੜਾ ਜਿਹਾ ਮੈਨੂੰ ਸਖਤ ਹੋ ਕੇ ਵੀ ਕਿਹਾ ਵੀ ਤੂੰ ਰੋਕਦਾ ਕਿਉਂ ਨਹੀਂ, ਤੁਸੀਂ ਕਿਉਂ ਨਹੀਂ ਮਿਲਦੇ, ਫਿਰ ਤੁਸੀਂ ਉੱਥੇ ਰੋਕ ਕੇ ਮੇਰੇ ਕੋਲੇ ਕਿਉਂ ਭੇਜਦੇ ਹੋ? ਇੱਕ ਤਾਂ ਇਸ ਗੱਲ ਦੀ ਆਪਾਂ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਹਰੇਕ ਦੀ ਇੱਛਾ ਠੀਕ, ਅਸੀਂ ਕਦਰ ਕਰਦੇ ਤੁਹਾਡੀ। ਸਾਡੀਆਂ ਭੈਣਾਂ ਵੀ ਆਉਂਦੀਆਂ, ਮਾਵਾਂ ਵੀ ਆਉਂਦੀਆਂ, ਨੌਜਵਾਨ ਆਉਂਦੇ ਆ, ਵੱਖ-ਵੱਖ ਭਾਰਤੀ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਆਉਂਦੇ ਆ। ਜਿਵੇਂ ਹੁਣ ਵੀ ਆਪਣੇ ਨਾਲ ਇੱਧਰ ਸਮਾਜਵਾਦੀ ਪਾਰਟੀ ਦੇ ਉੱਤਰ ਪ੍ਰਦੇਸ਼ ਤੋਂ ਜਿਹੜੇ ਐਮਪੀ ਆ ਉਹ ਵੀ ਆਏ ਨੇ। ਸਾਰਿਆਂ ਦੀ ਇੱਛਾ ਵੀ ਅਸੀਂ ਮਿਲ ਗਏ, ਪਰ ਉਹਨਾਂ ਨੇ ਇਹ ਕਿਹਾ ਵੀ ਲਾਹ ਵੀ ਪੱਕੇ ਹੀ ਕਰ ਦਿਓ, ਵੀ ਮਨਾ ਹੀ ਕਰ ਦਿਓ, ਮੈਨੂੰ ਕੋਈ ਮਿਲੇ ਨਾ। ਇੰਨੀ ਕੁ ਖਾਸ ਕਰਕੇ ਆਪਣੇ ਜਿਹੜੇ ਫੋਰਮਾਂ ਦੇ ਆਗੂ ਹੈ, ਵਰਕਰ ਹੈ, ਕੋਸ਼ਿਸ਼ ਹੁੰਦੀ ਹੈ ਹਰੇਕ ਦੀ ਵੀ ਮੇਰੇ ਪਿੰਡ ਤੋਂ ਬੰਦੇ ਆਏ ਨੇ, ਅਸੀਂ ਉਹਨਾਂ ਨੂੰ ਬੁਲਾ ਕੇ ਆਪਾਂ ਪ੍ਰਬੰਧਕਾਂ ਨੂੰ ਜਿਹੜੇ ਸਾਡੇ ਮੁੰਡੇ ਲਾਏ ਨੇ ਉਹਨਾਂ ਨੂੰ ਨਾ ਕਹੀਏ ਕੁਛ। ਉਹ ਵਿਚਾਰੇ ਮਜਬੂਰ ਹੋ ਜਾਂਦੇ ਨੇ, ਜੇ ਇੱਧਰ ਨਹੀਂ ਗੱਲ ਕਰਦੇ ਤਾਂ ਵੀ ਨਾਰਾਜ਼ ਹੁੰਦੇ, ਜੇ ਅੱਗੇ ਜਾਂਦੇ ਤਾਂ ਪ੍ਰਧਾਨ ਵੀ ਨਾਰਾਜ਼ ਹੁੰਦਾ। ਇਹ ਉਹਨੂੰ ਸੀਗਾ ਵੀ ਸਖਤੀ ਦੇ ਨਾਲ ਫੈਸਲਾ ਕਹਿ ਦਿਓ, ਤੁਸੀਂ ਰੋਕੋ। ਅਸੀਂ ਇੱਕ ਤਾਂ ਬੇਨਤੀ ਕਰਦੇ ਵੀ ਆਪਾਂ ਇੱਥੇ ਬੈਠ ਕੇ ਜੇ ਕਿਸੇ ਦੀ ਕੋਈ ਮਾੜੀ ਮੋਟੀ ਗੱਲ, ਭਾਵੇਂ ਕੋਈ ਹਮਾਇਤ 'ਚ ਆਇਆ ਜਾਂ ਕੋਈ ਉਹਨਾਂ ਦੀ ਕੋਈ ਗੱਲ ਰੱਖਣਾ ਚਾਹੁੰਦਾ ਹੈ, ਸਾਰੇ ਆਗੂ ਹੈਗੇ ਤੇ ਅਸੀਂ ਜਿੰਨੀ ਕੁ ਆਪਾਂ ਗੱਲ ਰੱਖ ਸਕਦੇ ਹਾਂ ਸਾਡੇ ਨਾਲ ਸਾਂਝੀ ਕਰ ਲਿਆ ਕਰਨ, ਕੋਸ਼ਿਸ਼ ਨਾ ਕਰਨ ਵਲੰਟੀਅਰਾਂ ਨੂੰ ਕਹਿਣ ਦੀ, ਤਾਂ ਆਪਾਂ ਇੱਥੋਂ ਹੀ ਹਾਜ਼ਰੀ ਲਵਾ ਕੇ ਤਾਂ ਮੋਰਚੇ 'ਤੇ ਡਟੇ ਰਹੀਏ। ਦੂਜੀ ਗੱਲ ਉਹਨਾਂ ਨੇ ਕਹੀ ਕਿ ਮੈਨੂੰ ਪਤਾ ਲੱਗਿਆ ਵੀ ਤੁਸੀਂ ਵਿਉਂਤਬੰਦੀ ਕੋਈ ਬਣਾ ਰਹੇ ਹੋ। ਮੈਂ ਕਿਹਾ ਜੀ ਪ੍ਰਧਾਨ ਜੀ, ਅਸੀਂ ਨਹੀਂ ਬਣਾ ਰਹੇ, ਹਰੇਕ ਵਰਕਰ ਦੀ ਇੱਛਾ ਹੈ, ਹਰੇਕ ਵਰਕਰ ਕਹਿ ਰਿਹਾ ਹੈ ਬਈ ਤੁਹਾਡੀ ਜਾਨ ਬਹੁਤ ਕੀਮਤੀ ਹੈ। ਇਹ ਸਵਾਲ ਸਾਡੇ ਤੇ ਹੁੰਦੇ ਨੇ ਬਈ ਤੁਸੀਂ ਕਾਹਦੀ ਲੀਡਰਸ਼ਿਪ ਹੋ, ਤੁਸੀਂ ਆਪਦੇ ਹੱਥੀਂ ਪ੍ਰਧਾਨ ਨੂੰ ਮਾਰ ਰਹੇ ਹੋ। ਇਹ ਲੋਕਾਂ ਦੀ ਇੱਛਾ। ਕਹਿੰਦਾ ਵੀ ਜੇ ਇੱਛਾ ਹੈ ਤਾਂ ਉਹਨਾਂ ਨੂੰ ਕਹੋ ਮੋਰਚੇ 'ਚ ਡਟੇ ਰਹੋ, ਜਿਹੜਾ ਤੁਸੀਂ ਪ੍ਰੋਗਰਾਮ ਬਣਾਇਆ ਉਹਦੇ ਵਿੱਚ ਡਟੇ ਰਹੋ। ਇੱਕ ਦੋ ਦਿਨ ਦੇ ਨਾਲ ਜਾਂ ਕਹਿਣ ਨਾਲ ਨਹੀਂ ਮਸਲੇ ਹੱਲ ਹੋਣੇ, ਜੇ ਡਟੇ ਰਹੋਗੇ। ਤਾਂ ਮੈਨੂੰ ਪੁੱਛਿਆ ਵੀ ਕਿੰਨੀ ਕੁ ਹਾਜ਼ਰੀ ਹੈ ਮੋਰਚੇ 'ਚ ਹੁਣ? ਕਿਹਾ ਜੀ ਮੈਂ ਪ੍ਰਧਾਨ ਜੀ ਰੋਜ਼ ਟਰੈਕਟਰ ਟਰਾਲੀ ਆ ਰਹੀ ਹੈ, ਰਾਸ਼ਨ ਆ ਰਿਹਾ, ਪਿੰਡਾਂ ਦੇ ਵਿੱਚੋਂ ਪ੍ਰਚਾਰ ਹੋ ਰਿਹਾ।
ਤੋਂ ਫਿਰ ਉਹਨਾਂ ਨੇ ਪ੍ਰਧਾਨ ਦੀ ਜਿਹੜੀ ਮੈਂ ਕਹੀ ਸੀ ਵੀ ਸਾਡਾ ਫੈਸਲਾ, ਕੁਝ ਬੰਦੇ ਕਹਿੰਦੇ ਵੀ ਅਸੀਂ ਮਰਨ ਵਰਤ ਤੇ ਬੈਠਣਾ, ਤਾਂ ਉਹ ਕਹਿੰਦਾ ਵੀ ਰੋਕੋ ਉਹਨਾਂ ਨੂੰ, ਬੇਨਤੀ ਕਰੋ। ਫਿਰ ਸਰਕਾਰ ਨਾਲ ਲੜੂ ਕੌਣ, ਭਿੜੂ ਕੌਣ? ਜੇ ਆਪਾਂ ਸਾਰੇ ਮਰਨ ਵਰਤ ਤੇ ਬੈਠ ਜਾਂਦੇ ਆ, ਲੜਨਾ ਪੈਣਾ, ਮਰਨਾ ਪੈਣਾ ਹੈ। ਜਿਹੜੀ ਤੁਸੀਂ ਕਹਿਣਾ ਗੱਲ ਕਹੀ ਹੈ, ਮੇਥੋਂ ਪਹਿਲਾਂ ਮਰਨਾ ਹੈ, ਤਾਂ ਫਿਰ ਤੁਸੀਂ ਉਹ ਲੜਾਈ ਲੜੋ। ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਉਹਨਾਂ ਨੂੰ ਬੇਨਤੀ ਕਰੇ। ਮੈਂ ਜਿਹੜੇ ਸ਼ਬਦ ਹੈ ਨਾ, ਇਹ ਵੀ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਕਹੇ ਹੈ, ਮੈਂ ਤਾਂ ਸਾਰੀ ਸੰਗਤ ਨਾਲ ਉਹੀ ਸਾਂਝੇ ਕਰ ਰਿਹਾ ਬਈ ਤੁਸੀਂ ਗੱਲ ਕਹੀ ਹੈ ਕਿ ਅਸੀਂ ਪਹਿਲਾਂ ਮਰਾਂਗੇ, ਤਾਂ ਮੈਨੂੰ ਕੁਛ ਨਹੀਂ ਹੋਣ ਵਾਲਾ, ਤੁਸੀਂ ਡਟੇ ਰਹੋ। ਕਦੇ ਤੁਸੀਂ 4 ਜਨਵਰੀ ਦਾ ਜਿਹੜਾ ਇਕੱਠ ਹੈ ਉਸ ਨੂੰ ਇਸ ਨਾਲ ਗਲਤ ਲੈ ਲਿਓ ਵੀ ਸਰਕਾਰ ਅਸੀਂ ਪਿੱਛੇ ਮੋੜਤੀ, ਸਰਕਾਰ ਹੁਣ ਕੁਛ ਨਹੀਂ ਕਰਦੀ, ਸਰਕਾਰ ਕਿਸੇ ਵੇਲੇ ਵੀ ਆਪਾਂ ਨੂੰ ਚੱਕ ਸਕਦੀ ਹੈ, ਤਾਂ ਉਸ ਲਈ ਤਿਆਰ ਹੋਵੋ। ਜਿਹੜੀ ਤੁਸੀਂ ਕਹੀ ਹੈ ਵੀ ਮਰਾਂਗੇ, ਤਾਂ ਇੰਨੀ ਕੁ ਮੈਂ ਬੇਨਤੀ ਸਾਰਿਆਂ ਨੂੰ ਕਹਿਣਾ ਕਿ ਆਪਾਂ ਮੈਨੂੰ ਵੀ ਠੀਕ ਲੱਗੀ ਤਾਂ ਸੋਥੋਂ ਪਹਿਲਾਂ ਹਾਜ਼ਰੀ ਫਿਰ ਕਿਹਦੀ ਬਣਦੀ ਸੀ? ਕੁਝ ਲੋਕਾਂ ਕੋਲੇ ਲੋਕਾਂ ਨੂੰ ਮੈਸੇਜ ਆ ਰਹੇ ਨੇ ਬਈ ਜਿਹੜੀ ਲੀਡਰਸ਼ਿਪ ਮੋਰਚਾ ਚਲਾ ਰਹੀ ਹੈ, ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬਹਾਇਆ। ਇੱਕ ਤਾਂ ਅਸੀਂ ਉਹਨਾਂ ਨੂੰ ਕਲੀਅਰ ਕਹੀਏ, ਡੱਲੇਵਾਲ ਸਾਹਿਬ ਕਿਸੇ ਕਹਿਣ ਤੇ ਨਹੀਂ ਬੈਠੇ। ਡੱਲੇਵਾਲ ਸਾਹਿਬ ਪੂਰੇ ਦੇਸ਼ ਦੀ ਕਿਸਾਨਾਂ ਦੀ ਜੋ ਹਾਲਾਤ ਨੇ ਉਹਨੂੰ ਭਾਫਿਆ ਹੋਇਆ ਉਹਨਾਂ ਨੇ। ਸਰਕਾਰ ਕੁਰਬਾਨੀ ਤੋਂ ਬਗੈਰ ਇਹ ਮੰਗਾਂ ਵੱਲ ਨਹੀਂ ਝਾਕਦੀ, ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਉਹਨਾਂ ਨੂੰ ਵੀ ਕਿਹਾ, ਜਿਹੜੀ ਕਮੇਟੀ ਆਈ ਹੈ ਜਾਂ ਵੀ ਕੋਈ ਮਿਲਦਾ ਹੈ, ਬਈ ਮੈਨੂੰ ਐਮਐਸਪੀ ਗਾਰੰਟੀ ਕਾਨੂੰਨ ਮੇਰੇ ਕਿਸਾਨਾਂ ਨੂੰ ਚਾਹੀਦਾ ਹੈ। ਹੁਣ ਮੇਰੇ ਬਾਅਦ ਬਣਾਉਣਾ, ਇੱਕ ਪਹਿਲਾਂ ਬਣਾਉਣਾ। ਦੂਜੀ ਗੱਲ ਵੱਡੀ ਕਹੀ ਕਿ ਤੁਸੀਂ ਮੋਰਚਾ ਜਮਾਈ ਰੱਖੋਗੇ, ਮੋਰਚੇ ਨੂੰ ਤਾਂ ਨਹੀਂ ਨੁਕਸਾਨ ਹੁੰਦਾ। ਕਦੇ ਨਿਰਾਸ਼ਤਾ ਦੇ ਵਿੱਚ ਆ ਕੇ ਆ ਵਿੱਚ ਦੀ ਜੇ ਕਿਤੇ ਭਾਣਾ, ਉਹ ਕਿਹਾ ਪ੍ਰਧਾਨ ਨੇ ਵੀ ਜੇ ਕਿਤੇ ਭਾਣਾ ਮੈਂ ਰੋਕ ਨਹੀਂ ਸਕਦਾ, ਨਾ ਤੁਸੀਂ ਰੋਕ ਸਕਦੇ ਹੋ। ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਮੋਰਚੇ ਦੇ ਵਿੱਚ, ਫਿਰ ਮੇਰੀ ਇੱਕੋ ਹੀ ਅਪੀਲ ਮੰਨ ਲਿਓ, ਮੋਰਚਾ ਜਿਤਾਈ ਰੱਖੋ, ਮੋਰਚਾ ਨਾ ਪੱਟਣ ਦਿਓ।